ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗਿਆ ਤੇ ਦੇਣ ਲੱਗਿਆ ਉਸ ਗੁਰੂ ਘਰ ਦੇ ਬਾਰੇ ਜਾਣਕਾਰੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਰਸ਼ਨ ਕਰਾਉਣਾ ਅੱਜ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਪਾਤਸ਼ਾਹੀ ਛੇਵੀਂ, ਸ਼ਹਿਰ ਫਿਲੌਰ। ਇਸ ਗੁਰੂ ਘਰ ਦਾ ਇਤਿਹਾਸ ਇਸ ਤਰ੍ਹਾਂ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਥਾਣੇ ਦੀ ਢਾਬ ਹੋਈ ਜੰਗ ਜਿੱਤਣ ਤੋਂ ਬਾਅਦ ਦੀਨੇ ਕਾਂਗੜ ਹੁੰਦੇ ਹੋਏ ਫੌਜਾਂ ਸਮੇਤ ਇੱਕ ਰਾਤ ਪਿੰਡ ਗੁੱਜਰਵਾਲ ਠਹਿਰੇ। ਉਪਰੰਤ ਦਰਿਆ ਸਤਲੁਜ ਪਾਰ ਕਰਕੇ ਰਾਤ ਦਾ ਠਹਿਰਨ ਇਸ ਸਥਾਨ 'ਤੇ ਕੀਤਾ, ਜਿਸ ਸੰਬੰਧੀ ਗੁਰਪ੍ਰਤਾਪ ਵਿੱਚ ਸਪਸ਼ਟ ਲਿਖਿਆ ਹੈ। ਮਿਤੀ ਚੌਦਾਂ ਬਾਰਾਂ ਉੱਨੀ ਸੋਲਾਂ ਸੌ ਇਕੱਤੀ ਨੂੰ ਜੱਥਾ ਰੂਪ ਫੌਜ ਪੈਦਲ ਹੌਲੀ ਹੌਲੀ ਚੱਲਦੀ ਹੋਈ ਸਤਲੁਜ ਨਦੀ ਦੇ ਕਿਨਾਰੇ ਪਹੁੰਚੀ। ਫੌਜਾਂ ਨੂੰ ਪਾਰ ਕਰਨ ਵਾਸਤੇ ਕਿਨਾਰੇ ਮਲਾਹਾਂ ਦੀ ਸਾਰੀ ਬਰਾਦਰੀ ਜੁਟ ਪਈ। ਬਹੁਤ ਸਾਰੀਆਂ ਕਿਸ਼ਤੀਆਂ ਭਰ ਕੇ ਆਉਂਦੀਆਂ ਅਤੇ ਕਈ ਵਾਪਸ ਜਾਂਦੀਆਂ। ਫੌਜ ਦੇ ਮਹਾਬਲੀ ਯੋਧੇ ਤੇਜ਼ ਤਰਾਟ ਘੋੜਿਆਂ ਸਮੇਤ ਪਾਰ ਕਰਨ ਲੱਗੇ। ਸਤ ਸਤਲੁਜ ਨਦੀ ਦੇ ਦੋਨੋਂ ਕਿਨਾਰਿਆਂ 'ਤੇ ਬਹੁਤ ਰੌਣਕਾਂ ਹੋ ਗਈਆਂ। ਕਿਸ਼ਤੀਆਂ ਭਰ ਭਰ ਚੱਲਣ ਲੱਗੀਆਂ। ਦਰਿਆ ਪਾਰ ਉਤਾਰ ਕੇ ਝਟਪਟ ਵਾਪਸ ਆਉਣ ਲੱਗੀਆਂ। ਇਸੇ ਤਰੀਕੇ ਨਾਲ ਸਾਰੀਆਂ ਫੌਜਾਂ ਨੂੰ ਪਾਰ ਕੀਤਾ ਗਿਆ ਅਤੇ ਸਾਜੋ ਸਮਾਨ ਪਾਰ ਕੀਤਾ ਗਿਆ। ਆਖਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਾਸਤੇ ਬਹੁਤ ਵਧੀਆ ਕਿਸ਼ਤੀ ਲਿਆਂਦੀ ਗਈ, ਜੋ ਕਿ ਬਿਲਕੁਲ ਨਵੀਂ ਅਤੇ ਬਾਕੀਆਂ ਕਿਸ਼ਤੀਆਂ ਨਾਲੋਂ ਵੱਡੀ ਸੀ ਅਤੇ ਬਹੁਤ ਸ਼ਿੰਗਾਰੀ ਹੋਈ ਸੀ। ਇਹ ਕਿਸ਼ਤੀ ਮਲਾਹਾਂ ਵੱਲੋਂ ਤੁਰਕਾਂ ਦੇ ਰਾਜੇ ਭਾਵ ਸ਼ਾਹਜਹਾਂ ਵਾਸਤੇ ਇਸ ਘਾਟ ਨੂੰ ਪਾਰ ਕਰਾਉਣ ਲਈ ਰੱਖੀ ਗਈ ਸੀ। ਸਤਿਗੁਰ ਨੂੰ ਖੁਸ਼ ਕਰਨ ਵਾਸਤੇ ਨਵੀਂ ਕਿਸ਼ਤੀ ਕਿਨਾਰੇ 'ਤੇ ਲਿਆਂਦੀ ਗਈ ਅਤੇ ਹੱਥ ਜੋੜ ਕੇ ਮਲਾਹਾਂ ਨੇ ਇਸ ਤਰ੍ਹਾਂ ਬੇਨਤੀ ਕੀਤੀ, ਮਹਾਰਾਜ, ਸਾਰੀ ਫੌਜ ਅਤੇ ਸਾਜੋ ਸਮਾਨ ਅਸੀਂ ਪਾਰ ਲੰਘਾ ਦਿੱਤਾ ਹੈ ਅਤੇ ਆਪ ਜੀ ਨੂੰ ਪਾਰ ਲੰਘਾਉਣ ਵਾਸਤੇ ਇਹ ਕਿਸ਼ਤੀ ਆਈ ਹੈ, ਸੋ ਕਿਰਪਾ ਕਰਕੇ ਆਪ ਚੱਲੋ ਜੀ। ਮਲਾਹਾਂ ਦੀ ਬੇਨਤੀ ਸੁਣ ਕੇ ਗੁਰੂ ਮਹਾਰਾਜ ਉੱਠ ਕੇ ਚੱਲ ਪਏ ਅਤੇ ਕਿਸ਼ਤੀ ਵਿੱਚ ਸਵਾਰ ਹੋਏ। ਦਰਿਆ ਪਾਰ ਕਰਨ ਉਪਰੰਤ ਇਸੇ ਤਰ੍ਹਾਂ ਇਸੇ ਜਗ੍ਹਾ ਗੁਰੂ ਮਹਾਰਾਜ ਕਿਸ਼ਤੀ ਤੋਂ ਉਤਰੇ। ਉਸ ਸਮੇਂ ਵਾਤਾਵਰਨ ਬਹੁਤ ਸੋਹਣਾ ਸੀ। ਮਲਾਹਾਂ ਵੱਲੋਂ ਕੀਤੀ ਸੇਵਾ ਨਾਲ ਗੁਰੂ ਮਹਾਰਾਜ ਬਹੁਤ ਖੁਸ਼ ਹੋਏ ਅਤੇ ਗੁਰੂ ਸਾਹਿਬ ਨੇ ਗਿਣ ਕੇ ਪੰਜ ਸੌ ਚਾਂਦੀ ਦੇ ਰੁਪਏ ਗਏ ਮਲਾਹਾਂ ਦੇ ਆਗੂ ਨੂੰ ਦਿੱਤੇ। ਇਸ ਜਗ੍ਹਾ ਸਤਲੁਜ ਦਰਿਆ ਦੇ ਕਿਨਾਰੇ, ਜਿੱਥੇ ਹੁਣ ਗੁਰਦੁਆਰਾ ਬਾਉਲੀ ਸਾਹਿਬ ਸੁਸ਼ੋਭਿਤ ਹੈ, ਮਨ ਨੂੰ ਲੁਭਾਉਣ ਵਾਲੀ ਖੂਬਸੂਰਤ ਵਾਤਾਵਰਨ, ਛਿਪ ਰਹੇ ਸੂਰਜ ਨੂੰ ਵੇਖ ਕੇ ਗੁਰੂ ਮਹਾਰਾਜ ਨੇ ਫੌਜਾਂ ਸਮੇਤ ਇੱਕ ਰਾਤ ਰੁਕਣ ਦਾ ਫੈਸਲਾ ਕੀਤਾ। ਫੌਜਾਂ ਵੱਲੋਂ ਰਾਤ ਠਹਿਰਾਓ ਲਈ ਤੰਬੂਆਂ ਵਿੱਚ ਡੇਰੇ ਲਗਾਏ ਗਏ। ਗੁਰੂ ਸਾਹਿਬ ਦੇ ਹੁਕਮਾਂ ਨਾਲ ਸਾਰੀ ਫੌਜ ਨੇ ਲੰਗਰ ਤਿਆਰ ਕਰਕੇ ਛਕਿਆ ਅਤੇ ਰਾਤ ਬਤੀਤ ਕੀਤੀ। ਸਵੇਰੇ ਅੰਮ੍ਰਿਤ ਵੇਲੇ ਗੁਰੂ ਜੀ ਨੇ ਸਤਲੁਜ ਦਰਿਆ ਵਿੱਚ ਚੁੱਭੀਆਂ ਲਾ ਕੇ ਇਸ਼ਨਾਨ ਕੀਤਾ। ਵਾਹਿਗੁਰੂ ਦਾ ਸਿਮਰਨ ਕਰਨ ਉਪਰੰਤ ਸ਼ਸਤਰ ਵਸਤਰ ਪਹਿਨ ਕੇ ਘੋੜੇ 'ਤੇ ਸਵਾਰ ਹੋਏ ਅਤੇ ਬਾਕੀ ਫੌਜਾਂ ਨਾਲ ਇੱਥੋਂ ਅੱਗੇ ਦਾ ਸਫ਼ਰ ਸ਼ੁਰੂ ਕੀਤਾ ਅਤੇ ਇੱਥੇ ਚੱਲਣ ਉਪਰੰਤ ਗੁਰੂ ਸਾਹਿਬ ਫੌਜਾਂ ਸਮੇਤ ਗੁਰੂ ਸਾਹਿਬ ਵੱਲੋਂ ਵਸਾਈ ਨਗਰੀ ਕਰਤਾਰਪੁਰ ਪਹੁੰਚੇ। ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ। ਸੋ ਜੇ ਕਹਿੰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ।